ਤੇ ਕਦੋਂ ਦੇ ਕਰਦੇ ਸੀ ਇੱਥੇ ਕੂਲੀ ਦਾ ਕੰਮ?
ਅਸੀਂ 1975 76 ਤੋਂ ਕਰਦੇ।
75। ਕਦੀ ਵੇਖਿਆ ਇਹ ਬੰਦਰਗਾਹਾਂ ਬੰਦ ਹੁੰਦੀਆਂ?
ਬੰਦਰਗਾਹ ਅੱਜ ਤੱਕ ਨਹੀਂ ਬੰਦ ਹੋਈ ਦੇਖੀ। ਤੇ ਬਸ ਆ ਪਹਿਲਾ ਚਾਂਸ ਹੋਇਆ। ਅੱਗੇ ਕਿੰਨੀਆਂ 84 ਤੇ ਵੀ ਲੱਗੀ ਆ ਔਰ ਕਾਰਗਿਲ ਦੀ ਵੀ ਲੱਗੀ ਹੈ, ਕਦੀ ਅੱਜ ਤੱਕ ਇਹ ਕੋਈ ਕਾਰ ਬੰਦ ਨਹੀਂ ਹੋਇਆ। ਜੰਮੂ ਕਸ਼ਮੀਰ ਦੀ ਬੰਦਰਗਾਹ ਚੱਲਦੀ ਆ, ਉਹ ਗੁਜਰਾਤ ਵਾਲੀ ਚੱਲਦੀ ਆ, ਉਹ ਕਿਉਂ ਨਹੀਂ ਬੰਦ ਹੋ ਰਹੀ? ਇੱਥੇ ਅੱਗੇ ਕੋਈ 200, 400, 500 ਖੜੀਦਾ ਸੀ ਤੇ ਹੁਣ ਵਿਹਲੇ ਬਹਿ ਕੇ ਜਾਣ ਵਾਲੀ ਗੱਲ ਹੋ ਜਾਂਦੀ।
ਕਿਤੇ ਨਾ ਕਿਤੇ ਉਹਨਾਂ ਨੂੰ ਪੰਜਾਬ ਦੇ ਨਾਲ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਆ ਜਿਹੜੀ ਉਹ ਵਿਤਕਰਾ ਰੱਖਣ ਦੇ ਨੇ। ਤੇ ਅਟਾਰੀ ਬਾਰਡਰ ਜਿਹੜਾ ਹਮੇਸ਼ਾ ਹੀ ਕਿਤੇ ਵੀ ਕੋਈ ਵੀ ਬੰਬ ਬਲਾਸਟ ਹੋ ਜੇ ਤੇ ਉਹ ਬਾਰਡਰ ਜਿਹੜਾ ਬਾਰਡਰ ਤੇ ਪਹਿਲਾਂ ਬੰਦ ਹੁੰਦਾ। ਵੇਖੋ ਹੁਣ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਪੋਰਟ ਆ ਉਹ ਚੱਲ ਰਹੀ ਆ, ਗੁਜਰਾਤ 'ਚ ਪੋਰਟ ਆ ਉਹ ਚੱਲ ਰਹੀ ਆ। ਇਹ ਪੋਰਟ ਨੂੰ ਕੀ ਗੱਲ ਹੈ? ਇਹ ਪੰਜਾਬ 'ਚ ਤਾਂ ਕਰਕੇ।
ਉੱਥੇ ਇੰਨਾ ਨਸ਼ਾ ਵੀ ਫੜਿਆ ਗਿਆ ਤਾਂ ਵੀ ਇਹਦੇ ਚੱਲ ਰਹੀ ਹੈ।
ਤੇ ਨਸ਼ਾ ਤਾਂ ਅੰਬਾਨੀ ਅਡਾਨੀਆਂ ਦਾ ਬਹੁਤ ਜ਼ਿਆਦਾ ਫੜਿਆ ਗਿਆ ਹੈ, ਟੰਨਾਂ ਦੇ ਨਾਲ ਫੜਿਆ ਗਿਆ ਹੈ।
ਹਾਂ, ਉਹ ਵੀ ਹਜੇ ਵੀ ਤੱਕ
ਉਹ ਅਜੇ ਵੀ ਚੱਲੀ ਆ ਰਹੀ ਆ। ਇੱਧਰ ਕੋਈ ਮਾੜਾ ਜਿਹਾ ਕੋਈ ਹੋਵੇ ਤਾਂ ਕਹਿੰਦੇ ਨਹੀਂ ਨਹੀਂ, ਉਧਰ ਪੰਜਾਬ ਜਿਹੜਾ ਨਸ਼ੇ ਦਾ ਸੌਦਾਗਰ ਬਣ ਚੁੱਕਾ।
ਜੀ ਵੈਸੇ ਕਿੰਨੇ ਕੁ ਲੋਕ ਇਫੈਕਟ ਕਰਦੇ ਨੇ ਤੁਹਾਡੇ ਮੁਤਾਬਕ? ਹੈਗਾ ਲੱਖ ਤੋਂ ਵੱਧ ਬੰਦੇ ਹੈਗੇ ਨੇ?
ਦੇਖੋ 1433 ਬੰਦੇ ਤੇ ਇਹੀ ਆ, ਇਹਨਾਂ ਨਾਲ ਪਰਿਵਾਰ ਲਾ ਲਓ 5 5 6 6 ਹੀ ਹੈ ਆ, ਲੱਖ ਤੋਂ ਉੱਪਰ ਤੇ ਇਹ ਬਣ ਜਾਂਦਾ।
ਅੱਜ ਸਵੇਰ ਦੇ ਮੈਂ ਵੇਖਣ ਡਿਆ 9 ਵਜੇ ਦੇ ਆਣ ਕੇ ਭੈਣ ਭਰਾ ਬੈਠੇ ਆ, ਰੋਟੀਆਂ ਬੱਧੀਆਂ ਵਾ, ਵਰਦੀਆਂ ਪਾਈਆਂ ਵਾ। ਮੇਰਾ ਖਿਆਲ ਹੁਣ ਅੰਦਰੋਂ ਇਹਨਾਂ ਨੂੰ ਮੈਸੇਜ ਆ ਗਿਆ ਜੀ ਅੱਜ ਗੱਡੀਆਂ ਨਹੀਂ ਆਉਣੀਆਂ, ਅੱਜ ਫੇਰ ਛੁੱਟੀ ਹੋ ਗਈ ਹੈ।
ਪਿੱਛੇ ਵੀਰ ਨੌਜਵਾਨ ਖਲੋਤਾ ਕਿੱਡਾ ਗੱਭਰੂ ਆ, ਕੀ ਇਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਸਕਦਾ ਕਿਸੇ ਜਗ੍ਹਾ ਤੇ?
ਮਿਲ ਕਿਉਂ ਨਹੀਂ ਸਕਦਾ? ਇਹ ਮੁੰਡੇ ਨੂੰ ਵੇਖੋ ਜੀ, ਪੁਲਿਸ 'ਚ ਭਰਤੀ ਕੀਤਾ ਜਾਵੇ, ਆਰਮੀ 'ਚ ਕੀਤਾ ਜਾਵੇ, BSF 'ਚ ਕੀਤਾ ਜਾਵੇ।
ਕਈਆਂ ਨੇ ਤਾਂ ਆਪਣੇ ਘਰ ਹੀ ਪਾਲੇ ਬੱਚੇ, ਕਈਆਂ ਦਾ ਸਰਕਲ ਇੱਥੋਂ ਚੱਲਦਾ, ਦਿਨੇ ਆਉਂਦੇ ਕਮਾ ਕੇ ਖੜਦੇ, ਸ਼ਾਮ ਨੂੰ ਆਪਣੇ ਬੱਚੇ ਪਾਲਦੇ।
ਬੀਜੇਪੀ ਕੋਈ ਇਲੈਕਸ਼ਨ ਚ ਆਉਂਦੇ ਲੋਕ ਇੱਥੇ ਤੁਹਾਡੇ ਕੋਲ?
ਇਲੈਕਸ਼ਨ ਚ ਆਉਂਦੇ ਆ, ਕਰਦੇ ਆ, ਦਿੰਦੇ ਦਲਾਸੇ ਦੇ ਗਏ।
ਦਲਾਸੇ ਦੂਸਰੇ ਦਿੰਦੇ ਆ?
ਹਾਂਜੀ, ਡਾਕਟਰ ਸੁਸ਼ੀਲ ਦੇਵਗਨ ਆਏ ਸੀ, ਉਹਨਾਂ ਵੀ ਕਿਹਾ ਸੀ ਤੁਹਾਡੀ ਆਵਾਜ਼ ਪਹੁੰਚਾਉਂਦੇ ਇੱਥੇ।
ਤੇ ਆਵਾਜ਼ ਪਹੁੰਚੀ ਕਿਉਂ ਨਹੀਂ ਉਹਨਾਂ ਕੋਲ?
ਜਦੋਂ ਉਹਨਾਂ ਨੂੰ ਵੋਟਾਂ ਨਹੀਂ ਪਈਆਂ, ਉਹ ਸਮੁੰਦਰੀ ਸਾਹਿਬ ਹਾਰ ਗਏ, ਉਹ ਚੁੱਪ ਕਰਕੇ ਜਾ ਕੇ ਦਿੱਲੀ ਬਹਿ ਗਏ ਆ।
ਡਾਕਟਰ ਦੇਵਗਨ ਜੀ ਨੇ ਹਰ ਵਾਰੀ ਆ ਕੇ ਇਹੀ ਕਿਹਾ ਮੈਂ ਤੁਹਾਡਾ ਚੌਂਕੀਦਾਰ ਆ।
ਤੇ ਚੌਕੀਦਾਰ ਕਿੱਥੇ ਗਿਆ? ਚੌਕੀਦਾਰ ਤੇ ਇੱਕ ਹੋਰ ਵੀ ਹੈ ਜਿਹਨੇ ਬੰਦ ਕੀਤਾ।
ਚੌਂਕੀਦਾਰ ਦੋ ਤਰ੍ਹਾਂ ਦੇ ਨਾ, ਚੋਰ ਵੀ ਆ ਚੌਂਕੀਦਾਰ। ਹੁਣ ਇੱਕ ਤੇ ਵੱਡਾ ਚੌਂਕੀਦਾਰ ਸਾਡਾ ਚੋਰ ਆ, ਜਿਹਨੇ ਪੰਜਾਬ ਦੇ ਨਾਲ ਐਡਾ ਤਕੜਾ ਵਿਤਕਰਾ ਕੀਤਾ ਤੇ ਜਿਹੜੀ ਵੋਟ ਬੰਦ ਕੀਤੀ ਹੋਈ ਹੈ।
ਖਤਮ ਤੇ ਚੱਲ ਰਿਹਾ।
ਜਦੋਂ ਇਲੈਕਸ਼ਨ ਆਏਗੀ ਉਦੋਂ ਚੌਂਕੀਦਾਰ ਆਏਗਾ।
ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਦੇ ਆ, ਤੇ ਕੀ ਗਰੀਬ ਬੰਦੇ ਲਈ ਕੋਈ ਕਾਨੂੰਨ ਵੱਖਰੇ ਬਣਦੇ ਆ? ਪੰਜਾਬ ਲਈ ਕੋਈ ਕਾਨੂੰਨ ਵੱਖਰੇ ਬਣਦੇ ਆ?
ਇਲੈਕਸ਼ਨ ਆਉਂਦੀਆਂ ਉਦੋਂ ਤੇ ਆਉਂਦੇ ਹੋਣਗੇ ਲੋਕ ਕਿ ਅਸੀਂ ਆ ਖਿਲਾ ਦਿੰਦੇ ਆ, ਬੀਜੇਪੀ ਵਾਲੇ ਵੀ ਕਹਿੰਦੇ।
ਹਾਂ, ਆਉਂਦੇ ਆ ਸਾਰੇ, ਕੋਈ ਉਦੋਂ ਬਹੁਤ ਜ਼ੋਰ ਲਾਉਂਦਾ, ਹੁਣ ਕੋਈ ਨਹੀਂ ਆਇਆ ਹਲੇ ਆ ਰਿਹਾ।
ਉਸ ਤੋਂ ਬਾਅਦ ਕੋਈ ਨਹੀਂ ਆਇਆ?
ਉਸ ਲਈ ਕੋਈ ਨਹੀਂ ਆਇਆ।
ਤਰਨਜੀਤ ਸਿੰਘ ਸੰਧੂ ਹੁਣੇ ਆਏ ਬਾਅਦ ਚੋਂ?
ਨਹੀਂ, ਬਾਅਦ 'ਚ ਕੋਈ ਨਹੀਂ ਆਇਆ, ਪਹਿਲਾਂ ਆਉਂਦੇ, ਜਦੋਂ ਵੋਟਾਂ ਆਉਂਦੀਆਂ ਸਾਰੇ ਆਉਂਦੇ ਆ।
ਪੁਲਵਾਮਾ ਅਟੈਕ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਸਰਹੱਦ ਤੇ ਬਣੇ ਇੰਟਰਗੇਟਿੰਗ ਚੈੱਕ ਪੋਸਟ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ ਸੀ, ਜਿਸ ਵਿੱਚ ਉਸ ਸਮੇਂ ਜੋ 200% ਡਿਊਟੀ ਜਿਹੜੀ ਸੀਗੀ ਉਹ ਲਗਾਈ ਗਈ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਉਸ ਘਟਨਾ ਨੂੰ ਲੈ ਕੇ ਹੁਣ ਤੱਕ ਲੰਮਾ ਸਮਾਂ ਹੋ ਚੁੱਕਾ ਹੈ, ਲੇਕਿਨ ਹਜੇ ਤੱਕ ਇੰਟਰਗੇਟਿੰਗ ਚੈੱਕ ਪੋਸਟ ਜਿਹੜੀ ਆ ਉਹ ਨਹੀਂ ਖੁੱਲ ਸਕੀ। ਇਸ ਵੇਲੇ ਅਸੀਂ ਇੰਟਰਗੇਟਿੰਗ ਚੈੱਕ ਪੋਸਟ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਕੰਮ ਕਰਨ ਵਾਲੇ ਕੂਲੀ ਜਿਹੜੇ ਨੇ ਉਹ ਰੋਜ਼ਾਨਾ ਇੱਥੇ ਪਹੁੰਚਦੇ ਨੇ। ਜੇਕਰ ਪਾਕਿਸਤਾਨ ਤੋਂ ਕੋਈ ਟਰੱਕ ਇੱਥੇ ਆ ਜਾਂਦਾ ਹੈ ਤਾਂ ਉਸ ਨੂੰ ਜਿਹੜਾ ਹੈ ਉਹ ਲੋਡ ਅਤੇ ਅਨਲੋਡ ਜਿਹੜਾ ਹੈ ਕਰਦੇ ਨੇ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਗੱਲ ਕੀਤੀ ਜਾਵੇ ਅਟਾਰੀ ਹਲਕੇ ਦੀ, ਤਾਂ ਅਟਾਰੀ ਹਲਕੇ ਦੇ ਨਜ਼ਦੀਕ ਬਹੁਤ ਸਾਰੇ ਪਿੰਡ ਨੇ, ਜਿਨ੍ਹਾਂ ਕਰਕੇ 1 ਲੱਖ ਤੋਂ ਵੱਧ ਲੋਕ ਜਿਹੜੇ ਨੇ ਇਫੈਕਟ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪੁਲਵਾਮਾ ਅਟੈਕ ਜੰਮੂ ਕਸ਼ਮੀਰ ਦੇ ਵਿੱਚ ਹੋਇਆ ਸੀ, ਲੇਕਿਨ ਇਫੈਕਟ ਜਿਹੜਾ ਸੀਗਾ ਇੰਟਰਗੇਟਿੰਗ ਚੈੱਕ ਪੋਸਟ ਨੂੰ ਕੀਤਾ ਗਿਆ, ਪੰਜਾਬ ਨੂੰ ਕੀਤਾ ਗਿਆ, ਲੇਕਿਨ ਜੰਮੂ ਕਸ਼ਮੀਰ ਦੀ ਜੋ ਬੰਦਰਗਾਹ ਹੈ ਉਹ ਹਜੇ ਤੱਕ ਚੱਲਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਇਸ ਨੂੰ ਲੈ ਕੇ ਵੀ ਹਰ ਇੱਕ ਬੰਦੇ ਦੀ ਸ਼ੰਕਾ ਜਿਹੜੀ ਹੈ ਉਹ ਜ਼ਰੂਰ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਕੇਂਦਰ ਸਰਕਾਰ ਉੱਤੇ ਨਜ਼ਰ ਆ ਰਹੀ ਹੈ ਕਿ ਪੰਜਾਬ ਦੇ ਨਾਲ ਮਤਰਈ ਮਾਮਲਾ ਜਿਹੜਾ ਸਲੂਕ ਕਿਉਂ ਕੀਤਾ ਜਾ ਰਿਹਾ। ਲੇਕਿਨ ਕਿਤੇ ਨਾ ਕਿਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਕੂਲੀ ਜਿਹੜੇ ਸਨ ਉਹ ਇਕੱਤਰ ਹੋਏ ਸਨ। ਉਹਨਾਂ ਦਾ ਕਹਿਣਾ ਸੀਗਾ ਕਿ ਪੁਲਵਾਮਾ ਅਟੈਕ ਤੋਂ ਬਾਅਦ ਜਿਹੜਾ ਇਹ ICP ਇੰਟਰਗੇਟਿੰਗ ਚੈੱਕ ਪੋਸਟ ਜਿਹੜਾ ਸੀਗਾ ਉਹ ਬੰਦ ਕਰ ਦਿੱਤਾ ਗਿਆ ਸੀ, ਇਸ ਨੂੰ ਦੁਬਾਰਾ ਜਿਹੜਾ ਹੈ ਉਹ ਰੀਇੰਸਟਾਲ ਜਿਹੜਾ ਹੈ ਉਹ ਕਰਨਾ ਚਾਹੀਦਾ ਤਾਂ ਜੋ ਕਿ ਉਹਨਾਂ ਦੇ ਪਰਿਵਾਰ ਦੇ ਪਾਲਣ ਪੋਸ਼ਣ ਜਿਹੜਾ ਉਹ ਚੱਲ ਸਕੇ। ਹਾਲਾਂਕਿ ਜਦੋਂ ਹੁਣ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਤਾਂ ਹੁਣ ਵੀ ਸਿਰਫ ਰੀਟਰੀਟ ਸੈਰਾਮਨੀ ਜਿਹੜੀ ਸੀਗੀ ਉਹ ਬੰਦ ਕਰ ਦਿੱਤੀ ਗਈ ਸੀ, ਪ੍ਰੋਪਰ ਤਰੀਕੇ ਨਾਲ ਬੰਦ ਕਰ ਦਿੱਤੀ ਗਈ ਸੀ, ਜਿਸ ਨਾਲ ਜੋ ਲੋਕ ਸਨ, ਜੋ 25 ਤੋਂ 30 ਹਜ਼ਾਰ ਲੋਕ ਇੱਥੇ ਪਹੁੰਚਦੇ ਸਨ, ਉਹ ਹੁਣ ਉਹਨਾਂ ਦੀ ਵੀ ਗਿਣਤੀ ਜਿਹੜੀ ਹੈ ਲਗਾਤਾਰ ਘਟਦੀ ਹੋਈ ਨਜ਼ਰ ਆਈ, ਜਿਸ ਤੋਂ ਬਾਅਦ ਕਈ ਲੋਕ ਜਿਹੜੇ ਸਨ, ਜਿਹੜੇ ਇੱਥੇ ਆ ਕੇ ਕੰਮ ਕਰਦੇ ਸਨ, ਰੋਜ਼ਗਾਰ ਆਪਣਾ ਇਕੱਠਾ ਕਰਦੇ ਸਨ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸਨ, ਜਿਸ ਵਿੱਚ ਬੋਟਲਸ ਵੇਚਣ ਵਾਲੇ ਜਾਂ ਕਲਰਸ ਲਗਾ ਕੇ ਤਿਰੰਗਾ ਝੰਡਾ ਬਣਾਉਣ ਵਾਲੇ ਹੋਣ, ਚਾਹੇ ਉਹ ਨਿੱਕੇ ਨਿੱਕੇ ਛੋਟੇ ਛੋਟੇ ਕੰਮ ਕਰਨ ਵਾਲੇ ਹੋਣ, ਉਹਨਾਂ ਨੂੰ ਬਹੁਤ ਜ਼ਿਆਦਾ ਅਸਰ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ। ਤੁਸੀਂ ਵੇਖ ਸਕਦੇ ਹੋ ਕਿ ਸਵੇਰ ਤੋਂ ਹੀ ਜਿਹੜੇ ਕੂਲੀ ਨੇ ਇੱਥੇ ਪਹੁੰਚ ਜਾਂਦੇ ਨੇ ਅਤੇ ਪਹੁੰਚਣ ਤੋਂ ਬਾਅਦ ਆਪਣੀ ਵਾਰੀ ਦਾ ਇੰਤਜ਼ਾਰ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਖਰਾਬ ਹੁੰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਬਹੁਤ ਸਾਰੇ ਪਰਿਵਾਰ ਜਿਹੜੇ ਨੇ ਇੱਥੇ ਇਫੈਕਟ ਵੀ ਹੁੰਦੇ ਹੋਣਗੇ। ਇੱਕ ਵੀਰ ਹੈ ਨਾਲ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਕੁਲਦੀਪ ਸਿੰਘ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਟਾਰੀ ਦੇ ਸਰ।
ਤੇ ਕਦੋਂ ਦਾ ਇਹ ਬੰਦ ਹੋਇਆ ਤੁਹਾਡਾ ਕੰਮ ਜਿਹੜਾ ਸੀਗਾ?
ਇਹ ਸਰ 18 ਦਾ ਹੀ ਬੰਦ ਹੋਇਆ। ਜਦੋਂ ਵੀ ਕੋਈ ਉਧਰ ਹੁੰਦਾ ਕੰਮ ਇੱਧਰ, ਪਤਾ ਨਹੀਂ ਪੰਜਾਬ ਨਾਲ ਕਿਹੜੇ ਹਿਸਾਬ ਨਾਲ ਲੱਗਦਾ ਹੈ, ਕੀ ਸਾਡੇ ਨਾਲ ਹੀ ਕਰਦਾ ਇਹ।
ਤੇ ਕੀ ਲੱਗਦਾ ਹੈ ਕਿ ਕਾਫੀ ਲੋਕ ਜਿਹੜੇ ਸਨ ਇਹਨਾਂ ਇਫੈਕਟ ਹੁੰਦੇ ਨੇ, ਕਿੰਨੇ ਕੁ ਲੋਕ ਇੱਥੇ ਕੰਮ ਕਰਦੇ ਨੇ ਤੁਹਾਡੇ ਨਾਲ ਕੂਲੀ?
ਹਜ਼ਾਰਾਂ ਹੀ ਲੋਕ ਆ ਸਰ, 1433 ਦੇ ਸਾਡੇ ਹੀ, ਉਹਦੇ ਮਗਰ ਬੱਚੇ ਵੀ ਸਾਡੇ ਕਿੰਨੇ, ਤੁਸੀਂ ਆਪ ਹਿਸਾਬ ਲਾ ਲਓ। ਆ ਦੁਕਾਨਾਂ ਵਾਲੇ ਲਾ ਲਓ, ਡਰਾਈਵਰ ਲਾ ਲਓ, ਕਿੰਨੇ ਲੱਖਾਂ ਹੀ ਲੋਕ ਹੋ ਜਾਂਦੇ ਜੀ ਜਿਹੜੇ।
ਕੀ ਲੱਗਦਾ ਕਿ ਸਰਕਾਰਾਂ ਰੋਜ਼ਗਾਰ ਦੇਣ ਦੀ ਗੱਲ ਕਰਦੀਆਂ ਸੀ, ਰੋਜ਼ਗਾਰ ਖੋਇਆ ਜਾ ਰਿਹਾ ਹੈ?
ਖੋਇਆ ਹੀ ਜਾ ਰਿਹਾ ਸਰ, ਖੋਇਆ ਜਾ ਰਿਹਾ।
ਤੇ ਪਹਿਲੋਂ ਜਦੋਂ ਕੰਮ ਕਰਦੇ ਸੀ ਉਦੋਂ ਕਿੰਨੀਆਂ ਕੁ ਗੱਡੀਆਂ ਆ ਜਾਂਦੀਆਂ ਸਨ ਇੱਥੇ?
ਗੱਡੀਆਂ ਸਰ 200 ਤੇ ਉਧਰੋਂ ਆਉਂਦੀ ਸੀ, 100 150 ਇੱਧਰ ਵੀ ਜਾਂਦੀ ਸੀ। ਬਹੁਤ ਕੰਮ ਸੀ, ਚਲੋ ਚੱਲਿਆ 4-5 ਸਾਲ ਬਹੁਤ ਕੰਮ ਚੱਲਿਆ, ਪਰ ਹੁਣ ਤੇ ਸਾਡੇ ਨਾਲ ਵਾਧਾ ਹੀ ਧੱਕਾ ਹੋ ਰਿਹਾ ਪੰਜਾਬ ਨਾਲ।
ਕੀ ਲੱਗਦਾ ਨਹੀਂ ਕਿ ਜੰਮੂ ਕਸ਼ਮੀਰ ਦੀ ਬੰਦਰਗਾਹ ਚੱਲ ਸਕਦੀ ਆ, ਗੁਜਰਾਤ ਵਾਲੀ ਪੋਰਟ ਚੱਲ ਸਕਦੀ, ਤੇ ਇਹ ਕਿਉਂ ਨਹੀਂ ਚੱਲ ਸਕਦੀ?
ਕਿਉਂ ਨਹੀਂ ਹੋਈ ਸਰ? ਵਿਤਕਰੇ ਵਾਲੀ ਗੱਲ ਹੈ ਨਾ, ਫਿਰ ਉਹ ਚੱਲਣ ਦੀਆਂ ਤੇ ਫਿਰ ਇੱਥੇ ਕੀ ਹੈ ਸਾਡੇ?
ਤੁਹਾਡੇ ਪਰਿਵਾਰ 'ਚ ਕਿੰਨੇ ਲੋਕ ਨੇ?
ਸਾਡੇ ਪਰਿਵਾਰ 'ਚ ਸਰ 4-5 ਹੈ ਬੱਚੇ ਆ ਮੇਰੇ।
ਬੱਚੇ ਕਿੰਨੇ ਤੁਹਾਡੇ?
4 ਬੱਚੇ ਤੇ 2 ਜੀ ਆਪਾਂ।
ਕਹਿੰਦੇ ਨਹੀਂ ਹੈ ਕਿ ਪਹਿਲੋਂ ਅਸੀਂ ਚੰਗਾ ਖਾਂਦੇ ਸਾਂ ਤੇ ਹੁਣ ਬੜਾ ਹਾਲਾਤ ਮਾੜੇ ਹੁੰਦੇ।
ਬਿਲਕੁਲ ਹੁੰਦਾ ਸਰ, ਦਿਹਾੜੀ ਇੱਕ ਹੀ ਨਾ ਬੱਚੇ ਨੂੰ ਖਾਣ ਨੂੰ ਮਿਲੇ ਤਾਂ ਬੱਚਾ ਤੇ ਬੋਲਦਾ ਹੀ, ਆਪ ਮਜਬੂਰੀ ਹੁੰਦੀ ਤੇ ਕਿਤੇ ਨਾ ਕਿਤੋਂ ਲਿਆ ਕੇ ਦੇਵਾਂਗੇ।
ਤੇ ਕਈ ਮੈਂ ਸੁਣਿਆ ਨੌਜਵਾਨ ਕੰਮ ਵੀ ਚੇਂਜ ਕਰ ਗਏ, ਕੁਝ ਫਰੂਟ ਫਰਾਟ ਦੀਆਂ ਰੇਹੜੀਆਂ ਲਾਉਣੀ ਸ਼ੁਰੂ ਕਰਤੀਆਂ ਨੇ।
ਸਰ ਫਰੂਟ ਇੱਥੇ ਹੀ ਹੈ, ਉਹ ਵੀ ਪਬਲਿਕ ਨਹੀਂ ਆ। ਜੇ ਪਬਲਿਕ ਨਹੀਂ ਆਏਗੀ ਤੇ ਫਰੂਟ ਤਾਂ ਖਰਾਬ ਹੀ ਹੋਏਗਾ। ਜਿਸ ਤਰ੍ਹਾਂ ਕੱਲ੍ਹ ਦੱਸਣ ਦੇ ਵੀ ਇੱਥੇ ਲਿਆ ਕੇ ਲਿਆਂਦਾ ਉਹਨੇ, ਖਰਾਬ ਹੋ ਗਿਆ ਤੇ ਕੋਲੋਂ ਪੈਸੇ ਪੈ ਗਏ, ਉਹ ਵੀ ਮਰਿਆ ਹੀ। ਹਾਂਜੀ।
ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਬਹੁਤ ਸਾਰੇ ਇੱਥੇ ਨੌਜਵਾਨ ਨੇ, ਇੱਕ ਹੋਰ ਵੀ ਨੌਜਵਾਨ ਨੇ ਜਾਂ ਬਜ਼ੁਰਗ ਨੇ, ਇਹਨਾਂ ਨਾਲ ਗੱਲ ਕਰਦੇ ਆ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ ਜੀ ਤੁਹਾਡਾ?
ਕੁਲਦੀਪ ਸਿੰਘ।
ਤੇ ਕਦੋਂ ਦੇ ਕਰਦੇ ਸੀ ਇੱਥੇ ਕੂਲੀ ਦਾ ਕੰਮ?
ਅਸੀਂ 1975 76 ਤੋਂ ਕਰਦੇ।
75। ਕਦੀ ਵੇਖਿਆ ਇਹ ਬੰਦਰਗਾਹਾਂ ਬੰਦ ਹੁੰਦੀਆਂ?
ਬੰਦਰਗਾਹ ਅੱਜ ਤੱਕ ਨਹੀਂ ਬੰਦ ਹੋਈ ਦੇਖੀ, ਤੇ ਬਸ ਆ ਪਹਿਲਾ ਚਾਂਸ ਹੋਇਆ। ਅੱਗੇ ਕਿੰਨੀਆਂ 84 ਤੇ ਵੀ ਲੱਗੀ ਆ ਔਰ ਕਾਰਗਿਲ ਦੀ ਵੀ ਲੱਗੀ ਹੈ, ਕਦੀ ਅੱਜ ਤੱਕ ਇਹ ਕੋਈ ਕਾਰੋਬਾਰ ਨਹੀਂ ਹੋਇਆ।
ਕੀ ਲੱਗਦਾ ਮੋਦੀ ਜਾਣਬੁੱਝ ਕੇ ਕਰਦਾ?
ਇਹ ਜਾਣਬੁੱਝ ਵਾਲੀ ਚੱਕਰ ਹੈ, ਨਾ ਕੋਈ ਅੱਜ ਤੱਕ ਇਹੋ ਜਿਹਾ ਗੰਦਾ ਮਾਹੌਲ ਹੋਇਆ, ਨਾ ਕੋਈ ਉਹੀ ਗੱਲ ਹੋਈ ਹੈ। ਵੈਸੇ ਇਹ ਚਾਹੀਦਾ ਨਹੀਂ ਐਸਾ ਕਰਨਾ। ਹੁਣ ਜੰਮੂ ਕਸ਼ਮੀਰ ਦੀ ਬੰਦਰਗਾਹ ਚੱਲਦੀ ਆ, ਉਹ ਗੁਜਰਾਤ ਵਾਲੀ ਚੱਲਦੀ ਆ, ਉਹ ਕਿਉਂ ਨਹੀਂ ਬੰਦ ਹੋ ਰਹੀ?
ਲੇਕਿਨ ਇੱਥੇ ਜਾਣਬੁੱਝ ਕੇ ਪੰਜਾਬੀਆਂ ਨੂੰ ਤੰਗ ਪਰੇਸ਼ਾਨ।
ਉਹੀ ਹਿਸਾਬ ਹੈ।
ਤੇ ਤੁਹਾਡੇ ਪਰਿਵਾਰ 'ਚ ਕਿੰਨੇ ਲੋਕ ਨੇ?
ਮੇਰੀਆਂ ਬੇਟੀਆਂ ਹੈ, ਭੈਣਾਂ ਹੈ, ਸਾਰਾ ਪਰਿਵਾਰ ਇੱਦਾਂ ਹੀ ਹੈ।
ਤੇ ਪੁੱਛਦੇ ਨੇ ਕਿ ਕੰਮ ਕਦੋਂ ਤੱਕ?
ਇਹ ਹੁਣ ਅੱਜ ਹਿਸਾਬ ਨਾਲ ਮਹੀਨਾ ਹੀ ਹੋ ਚੱਲਿਆ, ਕੋਈ ਪੈਸਾ ਨਹੀਂ ਆਉਂਦਾ। ਮਿਹਨਤ ਮਜ਼ਦੂਰੀ ਕਰੀਦੀ, ਕੀ ਕਰ ਲਈਏ? ਇੱਥੇ ਅੱਗੇ ਕੋਈ 200-400 500 ਖੜੀਦਾ ਸੀ ਤੇ ਹੁਣ ਵਿਹਲੇ ਬਹਿ ਕੇ ਜਾਣ ਵਾਲੀ ਗੱਲ ਹੋ ਜਾਂਦੀ।
ਤੇ ਜਦੋਂ ਪਹਿਲੋਂ ਚੱਲਦੇ ਸੀ ਉਦੋਂ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਉਹ ਤਾਂ ਵਧੀਆ ਚੱਲਦਾ ਸੀ।
ਵਧੀਆ ਚੱਲਦਾ
ਵਧੀਆ ਚੱਲਦਾ ਸੀ, ਸਾਰਾ ਪਰਿਵਾਰ ਖੁਸ਼ ਸੀ।
ਜਦੋਂ ਇਲੈਕਸ਼ਨ ਆਉਂਦੀਆਂ ਉਦੋਂ ਤੇ ਆਉਂਦੇ ਹੋਣਗੇ ਲੋਕ ਕਿ ਅਸੀਂ ਆ ਖਿਲਾ ਦਿੰਦੇ ਆ, ਬੀਜੇਪੀ ਵਾਲੇ ਵੀ ਕਹਿੰਦੇ?
ਹਾਂ, ਆਉਂਦੇ ਆ ਸਾਰੇ। ਕੋਈ ਉਦੋਂ ਬਹੁਤ ਜ਼ੋਰ ਲਾਉਂਦਾ, ਹੁਣ ਕੋਈ ਨਹੀਂ ਆਇਆ ਹਲੇ ਆ ਰਿਹਾ।
ਉਸ ਤੋਂ ਬਾਅਦ ਕੋਈ ਨਹੀਂ ਆਇਆ?
ਉਸ ਲਈ ਕੋਈ ਨਹੀਂ ਆਇਆ।
ਤਰਨਜੀਤ ਸਿੰਘ ਸੰਧੂ ਹੁਣੇ ਆਏ ਬਾਅਦ ਚੋਂ?
ਨਹੀਂ, ਬਾਅਦ 'ਚ ਕੋਈ ਨਹੀਂ ਆਇਆ, ਪਹਿਲਾਂ ਆਉਂਦੇ, ਜਦੋਂ ਵੋਟਾਂ ਆਉਂਦੀਆਂ ਸਾਰੇ ਆਉਂਦੇ ਆ।
ਹਾਂ, ਵੋਟਾਂ ਦੇ ਟਾਈਮ ਤੇ ਸਾਰੇ ਆ ਜਾਂਦੇ। ਬਿਲਕੁਲ ਬਿਲਕੁਲ, ਇਹ ਵੋਟ ਦੀ ਰਾਜਨੀਤੀ ਹੈ ਕਿ ਕਿਉਂਕਿ ਲਗਾਤਾਰ ਹੀ ਜੇਕਰ ਇੱਥੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਕੂਲੀ ਜਿਹੜੇ ਨੇ ਉਹ ਇੱਥੇ ਮੌਜੂਦ ਨਜ਼ਰ ਆਉਂਦੇ ਨੇ ਅਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪਰਿਵਾਰ ਜਿਹੜੇ ਨੇ, 1 ਲੱਖ ਤੋਂ ਵੱਧ ਜਿਹੜੇ ਪਰਿਵਾਰ ਜਿਹੜੇ ਨੇ ਉਹ ਜ਼ਰੂਰ ਇੱਥੇ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਹਾਲਾਤ ਜ਼ਰੂਰ ਮਾੜੇ ਨਜ਼ਰ ਨੇ, ਕਿਉਂਕਿ ਜੇਕਰ ਕਸ਼ਮੀਰ ਦੇ ਵਿੱਚ ਕੋਈ ਹਾਦਸਾ ਹੁੰਦਾ ਆ, ਕੋਈ ਗੋਲੀ ਚੱਲਦੀ ਹੈ ਤੇ ਪੰਜਾਬ ਦਾ ਪੋਰਟ ਬੰਦ ਕਰ ਦਿੱਤਾ ਜਾਂਦਾ। ਜੇ ਕੋਈ ਪੁਲਵਾਮਾ ਦੇ ਵਿੱਚ ਅਟੈਕ ਹੁੰਦਾ ਤਾਂ ਪੋਰਟ ਬੰਦ ਕਰਦਾ। ਸੋਨੂੰ ਜੀ, ਕੀ ਕਹਿਣਾ ਚਾਹੋਗੇ? ਅੱਜ ਪਰਿਵਾਰਕ ਮੈਂਬਰਾਂ ਨੂੰ ਮਿਲੇ, ਉੱਥੇ ਕੂਲੀਆਂ ਨੂੰ ਮਿਲੇ, ਬੜੇ ਹਤਾਸ਼ ਜਿਹੇ ਨਜ਼ਰ ਆ ਰਹੇ, ਕਹਿੰਦੇ ਜੰਮੂ ਕਸ਼ਮੀਰ ਦਾ ਪੋਰਟ ਚੱਲ ਸਕਦਾ, ਜੇ ਪੁਲਵਾਮਾ ਉੱਥੇ ਹੋਇਆ ਸੀ ਤੇ ਹੁਣ ਇਹ ਇੱਥੇ ਕਿਉਂ ਨਹੀਂ ਚੱਲ ਪਾ ਰਿਹਾ?
ਬਿਲਕੁਲ ਚੱਲਣਾ ਚਾਹੀਦਾ ਵਾ ਉਹ। ਇਹਦੇ ਲਈ ਸਾਡੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਬੜੇ ਜ਼ੋਰ ਨਾਲ ਆਵਾਜ਼ ਰੱਖੀ ਸੀ ਔਰ ਇਹ ਸਾਡਾ ਪਰਿਵਾਰ ਹੈ, ਐਮਪੀ ਸਾਹਿਬ ਤੇ ਇਹਨਾਂ ਨੂੰ ਪਰਿਵਾਰ ਵਾਂਗੂ ਸਮਝਦੇ ਆ।
ਔਰ ਗੱਲ ਇਹ ਆ ਵੀ ਇਹ ਦੇਖੋ, ਅੱਜ ਰੁਜ਼ਗਾਰ ਸਾਰੇ ਇੱਥੇ ਪਰਿਵਾਰਾਂ ਦਾ ਖੁੱਸ ਗਿਆ, 1500-1600 ਬੰਦਾ ਇੱਥੇ ਆ ਔਰ ਜਿਹੜਾ 10,000 ਦੇ ਕਰੀਬ ਮਤਲਬ ਇੱਥੇ ਲੋਕ ਲੇਬਰ ਆ, ਔਰ ਜੇ ਆਪਾਂ ਪੂਰਾ ਟੋਟਲ ਮਿਲਾਈਏ ਤੇ ਲੱਖ ਤੋਂ ਉੱਪਰ ਚੱਲ ਜਾਂਦਾ। ਔਰ ਇੱਥੇ ਸਾਰਾ ਹੀ ਕਾਰੋਬਾਰ ਬੰਦ ਹੋ ਗਿਆ। ਔਰ ਇੱਥੇ ਐਮਪੀ ਔਜਲਾ ਸਾਹਿਬ ਆਏ ਸੀ ਥੋੜੇ ਦਿਨ ਪਹਿਲਾਂ, ਅਸੀਂ ਵੀ ਆਏ ਸੀ ਵੀ ਇੱਥੇ ਲੋਕ ਜਿਹੜੇ ਟੂਰਿਸਟ ਘੁੰਮਣ ਆਉਂਦੇ ਆ, welcome ਹੈ ਉਹਨਾਂ ਦਾ, ਇੱਥੇ ਪਰੇਡ ਦੇਖਣ ਆਉਣ ਔਰ ਨਾਲੇ ਆਪਣੀ ਆਰਮੀ ਦਾ ਬਲੋਂ ਬਾਹਰ ਵਧਾਉਣ ਤੇ ਨਾਲੇ ਇਹਨਾਂ ਦਾ ਜਿਹੜਾ ਰੁਜ਼ਗਾਰ ਆ, ਵਪਾਰ, ਉਹ ਤੇ ਜਿਹੜਾ ਵਿਚਾਰਿਆਂ ਦਾ ਇਹਨਾਂ ਦਾ ਖੁੱਸਿਆ ਨਾ, ਤੁਸੀਂ ਦੇਖੋ ਵੀ ਗਰੀਬ ਬੰਦੇ ਨੇ ਉਹੀ ਕਮਾਉਣਾ, ਉਹੀ ਖਾਣਾ। ਪਾਰਲੀਮੈਂਟ ਦੇ ਵਿੱਚ ਜਿੰਨਾ ਮਰਜ਼ੀ ਰੌਲਾ ਪਾ ਲੇ ਕੋਈ, ਉਹਨਾਂ ਤੇ ਕੋਈ ਅਸਰ ਹੀ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਵੀ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਦੇ ਆ ਤੇ ਕੀ ਗਰੀਬ ਬੰਦੇ ਲਈ ਕੋਈ ਕਾਨੂੰਨ ਵੱਖਰੇ ਬਣਦੇ ਆ, ਪੰਜਾਬ ਲਈ ਕੋਈ ਕਾਨੂੰਨ ਵੱਖਰੇ ਬਣਦੇ ਆ? ਸੋ ਕਿਤੇ ਨਾ ਕਿਤੇ ਹੁਣ ਇਹਨਾਂ ਦੀ ਜਿਹੜੀ ਗੱਲ ਆ, ਉਹ ਅਸੀਂ ਇਹਨਾਂ ਨੇ ਇੱਕ ਲੈਟਰ ਲਿਖਿਆ ਗਵਰਨਰ ਸਾਹਿਬ ਨੂੰ ਔਰ ਮੇਰੀ ਕੋਸ਼ਿਸ਼ ਹੋਊਗੀ ਕਿ ਜਿੱਥੇ ਐਮਪੀ ਔਜਲਾ ਸਾਹਿਬ ਦਾ ਸਹਿਯੋਗ ਲੈਣਾ, ਉੱਥੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਗੱਲ ਜਿਹੜੀ ਸ਼੍ਰੀ ਰਾਹੁਲ ਗਾਂਧੀ ਜੀ ਤੱਕ ਪਹੁੰਚਾ ਕੇ ਔਰ ਪੂਰੇ ਜ਼ੋਰ ਨਾਲ ਪਾਰਲੀਮੈਂਟ ਵਿੱਚ ਰੱਖੀ ਜਾਵੇ ਤੇ ਇਹਨਾਂ ਦਾ ਜਿਹੜਾ ਹੱਲ ਕੱਢਿਆ ਜਾਵੇ। ਔਰ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਹੋਰ ਵੀ ਐਮਪੀ ਸਾਹਿਬਾਨ ਆ, ਮੈਂ ਔਜਲਾ ਸਾਹਿਬ ਨੂੰ ਰਿਕੁਐਸਟ ਕਰਨੀ ਆ ਵੀ ਉਹ ਸਾਰਿਆਂ ਨੂੰ ਨਾਲ ਲੈ ਕੇ ਮਿਲਣ ਤੇ ਇਹਨਾਂ ਦਾ ਮਸਲਾ ਹੱਲ ਕਰਾਉਣ, ਕਿਉਂਕਿ ਇਹ ਬਹੁਤ ਸਾਰੇ ਪਰਿਵਾਰਾਂ ਦੇ ਰੁਜ਼ਗਾਰ ਦਾ ਮਸਲਾ ਵਾ। ਔਰ ਅੱਜ ਪੰਜਾਬ ਦੇ ਨਾਲ ਵਿਤਕਰਾ ਜਿਹੜਾ ਹੋ ਰਿਹਾ ਕਿਤੇ ਨਾ ਕਿਤੇ, ਜਦੋਂ ਇਹ ਮੇਰੇ ਭਰਾ ਸੰਧੂ ਨੇ, ਮੇਰੇ ਵੀਰ ਨੇ ਲਿਆਂਦੀ ਗੱਲ ਵੀ ਅਟਾਰੀ ਦੇ ਵਿੱਚ ਆਹ ਹਾਲਾਤ ਬਣੇ ਆ ਤੇ ਆਪਾਂ ਉਹ ਪਰਿਵਾਰਾਂ ਨੂੰ ਜਾ ਕੇ ਪੁੱਛਣਾ ਵਾ, ਉਹਨਾਂ ਦੇ ਹਾਲਾਤ ਬੜੇ ਮਾੜੇ ਆ। ਤੁਸੀਂ ਦੇਖੋ, ਘਰਾਂ ਵਰਗੇ ਘਰ ਆ, ਕਿਸ ਤਰ੍ਹਾਂ ਨਾਲ ਗੁਜ਼ਾਰਾ ਹੋਊਗਾ? ਇਹ ਵਿਹਲੇ ਆ ਕੇ ਬਹਿੰਦੇ ਇੱਥੇ, ਕੋਈ ਮੋਟਰਸਾਈਕਲ ਤੇ ਆਉਂਦਾ, ਕੋਈ ਸਾਈਕਲ ਤੇ ਆਉਂਦਾ, ਰੁਜ਼ਗਾਰ ਮੰਗਣ ਡਿਆ, ਕੰਮ ਮੰਗਣ ਡਿਆ, ਇਹਨਾਂ ਨੇ ਕੀ ਮੰਗ ਲਿਆ?
ਬਿਲਕੁਲ ਬਿਲਕੁਲ, ਰੁਜ਼ਗਾਰ ਮੰਗ ਲਿੱਤਾ ਗਿਆ, ਲੇਕਿਨ ਸਰਕਾਰਾਂ ਮਾਈਕਲ ਜੀ ਕਹਿੰਦੀਆਂ ਨੇ ਕਿ ਰੁਜ਼ਗਾਰ ਦੇਵਾਂਗੇ, ਲੇਕਿਨ ਰੁਜ਼ਗਾਰ ਤੇ ਖੋਏ ਜਾ ਰਹੇ ਨੇ।
ਨਹੀਂ, ਇਹ ਰੋਜ਼ਗਾਰ ਸਾਨੂੰ ਅਜੇ ਤੱਕ 2019 ਤੋਂ ਇਹਨਾਂ ਨੇ ਬੇਰੋਜ਼ਗਾਰ ਕੀਤਾ ਹੋਇਆ ਵਾ। ਜਦੋਂ ਪੁਲਵਾਮਾ ਹਮਲਾ ਹੋਇਆ ਸੀ, 14 ਫਰਵਰੀ 2019 ਦੇ ਵਿੱਚ ਹੋਇਆ ਸੀ। ਹੋਇਆ ਕਿੱਥੇ?
ਜੰਮੂ ਕਸ਼ਮੀਰ ਦੇ ਵਿੱਚ।
ਜੰਮੂ ਕਸ਼ਮੀਰ 'ਚ ਪੁਲਵਾਮਾ ਹਮਲਾ ਹੋਇਆ ਸੀ ਤੇ ਤੇ ਉਹ ਹਮਲਾ ਉਧਰ ਹੁੰਦਿਆ ਤੇ ਜਿਹੜਾ ਸਾਡੇ ਵਾਲਾ ਹਮਲਾ ਮੋਦੀ ਸਾਹਿਬ ਕਰ ਦਿੰਦੇ ਆ।
ਹੁਣ ਵੀ ਪਹਿਲਗਾਮ 'ਚ ਹੋਇਆ ਤੇ ਫਿਰ ਗੁੱਸਾ ਤੇ ਨਹੀਂ ਕੱਢੀ ਜਾਂਦੇ ਕਿਤੇ?
ਗੁੱਸਾ ਕਿਤੇ ਨਾ ਕਿਤੇ ਉਹਨਾਂ ਨੂੰ ਪੰਜਾਬ ਦੇ ਨਾਲ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਆ ਜਿਹੜੀ ਉਹ ਵਿਤਕਰਾ ਰੱਖਣ ਦੇ ਨੇ। ਤੇ ਅਟਾਰੀ ਬਾਰਡਰ ਜਿਹੜਾ ਹਮੇਸ਼ਾ ਹੀ ਕਿਤੇ ਵੀ ਕੋਈ ਵੀ ਬੰਬ ਬਲਾਸਟ ਹੋ ਜੇ ਤੇ ਉਹ ਬਾਰਡਰ ਜਿਹੜਾ ਬਾਰਡਰ ਤੇ ਪਹਿਲਾਂ ਬੰਦ ਹੁੰਦਾ।
ਲੇਕਿਨ ਹਮੇਸ਼ਾ ਹੀ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਗੱਲ ਕਰਦੇ ਨੇ, ਪੰਜਾਬ ਦਾ ਬੜਾ ਨਾਂ ਲੈਂਦੇ, ਕਹਿੰਦੇ ਮੈਂ ਪੰਜਾਬ ਦੇ ਹਿਤੈਸ਼ੀ ਹਾਂ, ਕਰਤਾਰਪੁਰ ਕੋਰੀਡੋਰ ਦੀ ਗੱਲ ਕਰਦੇ, ਕਹਿੰਦੇ ਉਹ ਖੁਲਾਇਆ, ਤੇ ਇਹ ਕਿਉਂ ਨਹੀਂ ਕੋਰੀਡੋਰ ਖੁੱਲ ਪਾ ਰਿਹਾ?
ਕੋਰੀਡੋਰ ਜਿਹੜੀ ਆ ਉਹ ਇੱਕ ਸ਼ਰਧਾ ਦੀ ਆ ਤੇ ਉਹਦੇ ਵਿੱਚ ਕੋਈ ਕਾਰੋਬਾਰ ਦੀ ਏਡੀ ਕੋਈ ਗੱਲ ਨਹੀਂ ਹੈ। ਉਹ ਤੇ ਟੂਰਿਸਟ ਥੋੜਾ ਬਹੁਤਾ ਆਉਂਦਾ ਹੋਏਗਾ, ਕਾਰੋਬਾਰ ਜਿਹੜਾ ਇੱਧਰ ਆ।
ਕਾਰੋਬਾਰ ਤੇ ਪਾਕਿਸਤਾਨ ਨੂੰ ਦਿੱਤਾ ਹੀ ਆ ਨਾ। ਨਹੀਂ, ਪਾਕਿਸਤਾਨ ਨੂੰ ਤਾਂ ਕਾਰੋਬਾਰ ਦਿੱਤਾ, $20 ਦਿੰਦੇ ਅਸੀਂ ਜਦੋਂ ਮੱਥਾ ਟੇਕਣ ਜਾਂਦੇ ਹਾਂ।
ਹਾਂਜੀ, ਕਾਰੋਬਾਰ ਜਿਹੜਾ ਵਾ ਉਹ ICP ਦੇ ਨਾਲ ਆ, ਵਪਾਰ ਦਾ। ਜਿਹੜਾ ਵਪਾਰ ਹੀ ਨਹੀਂ ਆ ਤਾਂ ਕਾਰੋਬਾਰ ਕਾਹਦਾ?
ਵਪਾਰ ਤਾਂ ਸਾਡਾ 19 ਦੇ ਵਿੱਚ ਇਹਨਾਂ ਨੇ ਬੰਦ ਕੀਤਾ ਹੋਇਆ ਹੈ।
ਲੱਗਦਾ ਮੋਦੀ ਨੇ ਜਾਣਬੁੱਝ ਕੇ ਕੀਤਾ ਹੈ? ਤੁਹਾਨੂੰ ਲੱਗਦੀ ਸ਼ੰਕਾ ਲੱਗਦੀ ਕਿਸੇ ਜਗ੍ਹਾ ਤੋਂ?
ਸ਼ੰਕਾ ਜਿਸ ਹਿਸਾਬ ਨਾਲ 19 ਦੇ ਵਿੱਚ ਦਾ ਬੰਦ ਹੋਇਆ ਏ ਤੇ ਦੂਜੀਆਂ ਪੋਰਟਾਂ ਚੱਲ ਰਹੀਆਂ ਨੇ, ਤੋਂ ਫਿਰ ਪੰਜਾਬ ਨਾਲ ਵਿਤਕਰਾ ਤੇ ਕਿਤੇ ਹੈ ਹੀ ਆ ਵੀ ਜਾਣਬੁੱਝ ਕੇ ਕੀਤਾ ਗਿਆ ਹੈ ਬਾਰਡਰ ਬੰਦ। ਵੇਖੋ ਹੁਣ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਪੋਰਟ ਆ ਉਹ ਚੱਲ ਰਹੀ ਆ, ਗੁਜਰਾਤ 'ਚ ਪੋਰਟ ਆ ਉਹ ਚੱਲ ਰਹੀ ਆ। ਇਹ ਪੋਰਟ ਨੂੰ ਕੀ ਗੱਲ ਹੈ? ਇਹ ਪੰਜਾਬ 'ਚ ਤਾਂ ਕਰਕੇ।
ਉੱਥੇ ਇੰਨਾ ਨਸ਼ਾ ਵੀ ਫੜਿਆ ਗਿਆ ਤਾਂ ਵੀ ਇਹਦੇ ਚੱਲ ਰਹੀ ਹੈ।
ਤੇ ਨਸ਼ਾ ਤਾਂ ਅੰਬਾਨੀ ਅਡਾਨੀਆਂ ਦਾ ਬਹੁਤ ਜ਼ਿਆਦਾ ਫੜਿਆ ਗਿਆ ਹੈ, ਟੰਨਾਂ ਦੇ ਨਾਲ ਫੜਿਆ ਗਿਆ ਹੈ।
ਹਾਂ, ਉਹ ਵੀ ਹਜੇ ਵੀ ਤੱਕ
ਉਹ ਅਜੇ ਵੀ ਚੱਲੀ ਆ ਰਹੀ ਆ। ਇੱਧਰ ਕੋਈ ਮਾੜਾ ਜਿਹਾ ਕੋਈ ਹੋਵੇ ਤਾਂ ਕਹਿੰਦੇ ਨਹੀਂ ਨਹੀਂ, ਉਧਰ ਪੰਜਾਬ ਜਿਹੜਾ ਨਸ਼ੇ ਦਾ ਸੌਦਾਗਰ ਬਣ ਚੁੱਕਾ। ਇਹ ਉਹਨਾਂ ਦੀ ਜ਼ਬਾਨੀ ਹੈ, ਬਾਕੀ ਐਡੀ ਕੋਈ ਗੱਲ ਨਹੀਂ ਹੈਗੀ ਵੀ ਪੰਜਾਬ ਦੇ ਵਿੱਚ ਇੰਨਾ ਨਸ਼ਾ ਕੋਈ ਹੈ। ਨਸ਼ਾ ਹਰ ਥਾਂ ਤੇ ਹੈ ਆ। ਜੇ ਆਪਣਾ ਗੁਜਰਾਤ ਵਾਲੇ ਬੰਨੇ ਦੇਖਿਆ ਜਾਵੇ ਤਾਂ ਉੱਥੇ ਕਿੰਨਾ ਕਿੰਨਾ ਨਸ਼ਾ ਹੈ।
ਮਾਈਕਲ ਜੀ, ਵੈਸੇ ਕਿੰਨੇ ਕੁ ਲੋਕ ਇਫੈਕਟ ਕਰਦੇ ਨੇ ਤੁਹਾਡੇ ਮੁਤਾਬਕ? ਹੈਗਾ ਲੱਖ ਤੋਂ ਵੱਧ ਬੰਦੇ ਹੈਗੇ ਨੇ?
ਦੇਖੋ, 1433 ਬੰਦੇ ਤੇ ਇਹ ਹੀ ਆ, ਇਹਨਾਂ ਨਾਲ ਪਰਿਵਾਰ ਲਾ ਲਓ 5 5 6 6 ਹੀ ਹੈ ਆ, ਲੱਖ ਤੋਂ ਉੱਪਰ ਤੇ ਇਹ ਬਣ ਜਾਂਦਾ। ਫਿਰ CH ਆ ਵਪਾਰੀ ਦੇ ਨਾਲ ਜਿਹੜੇ ਬੰਦੇ ਕੰਮ ਕਰਦੇ, ਇਹ 2 ਲੱਖ ਦੇ ਕਰੀਬ ਬੰਦਾ ਜਿਹੜਾ ਵਾ ਵੀ ਆਪਣਾ ਅੰਮ੍ਰਿਤਸਰ ਜ਼ਿਲ੍ਹਾ ਸਾਰਾ ਇਹਦੇ ਨਾਲ ਆ।
ਬਿਲਕੁਲ ਬਿਲਕੁਲ। ਸੋ ਸੰਧੂ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੀੜ ਸੁਣੀ ਜਾਵੇ? ਬਹੁਤ ਲੋਕ ਪਰੇਸ਼ਾਨ ਨੇ ਵਿਚਾਰੇ, ਰੋਜ਼ ਆਉਂਦੇ ਨੇ, ਕਈਆਂ ਦੀ ਦਿਹਾੜੀ ਲੱਗ ਗਈ, ਕਈਆਂ ਦੀ ਨਹੀਂ ਲੱਗੀ, ਕਈ ਨੌਜਵਾਨ ਵੀ ਨੇ, ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ ਗਈ ਸੀਗੀ। ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਮੈਂ ਜੀ ਵੇਖੋ ਇਹ ਕਹਿਣਾ ਚਾਹੁੰਦਾ ਵਾਂ, ਤੁਸੀਂ ਪੁੱਛਿਆ ਮੈਨੂੰ ਵੀ ਕਿਸ ਤਰ੍ਹਾਂ ਅੱਜ ਸਵੇਰ ਦੇ ਮੈਂ ਵੇਖਣ ਡਿਆ 9 ਵਜੇ ਦੇ ਆਣ ਕੇ ਭੈਣ ਭਰਾ ਬੈਠੇ ਆ, ਰੋਟੀਆਂ ਬੱਧੀਆਂ ਵਾ, ਵਰਦੀਆਂ ਪਾਈਆਂ ਵਾ। ਮੇਰਾ ਖਿਆਲ ਹੁਣ ਅੰਦਰੋਂ ਇਹਨਾਂ ਨੂੰ ਮੈਸੇਜ ਆ ਗਿਆ ਜੀ ਅੱਜ ਗੱਡੀਆਂ ਨਹੀਂ ਆਉਣੀਆਂ, ਅੱਜ ਫੇਰ ਛੁੱਟੀ ਹੋ ਗਈ ਹੈ। ਤੇ ਇਹ ਬਹੁਤ ਮਾੜੀ ਗੱਲ ਆ, ਜਿਹੜੇ ਗਰੀਬ ਬੰਦੇ ਨੇ ਉਹੀ ਕਮਾਉਣਾ ਤੇ ਉਹੀ ਖਾਣਾ।
ਕੀ ਲੱਗਦਾ ਕਿ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ, ਪਿੱਛੇ ਵੀਰ ਨੌਜਵਾਨ ਖਲੋਤਾ ਕਿੱਡਾ ਗੱਭਰੂ ਆ, ਕੀ ਇਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਸਕਦਾ ਕਿਸੇ ਜਗ੍ਹਾ ਤੇ?
ਮਿਲ ਕਿਉਂ ਨਹੀਂ ਸਕਦਾ? ਇਹ ਮੁੰਡੇ ਨੂੰ ਵੇਖੋ ਜੀ, ਪੁਲਿਸ 'ਚ ਭਰਤੀ ਕੀਤਾ ਜਾਵੇ, ਆਰਮੀ 'ਚ ਕੀਤਾ ਜਾਵੇ, BSF 'ਚ ਕੀਤਾ ਜਾਵੇ। ਬਹੁਤ ਵਧੀਆ ਮੁੰਡਾ ਵਾ, ਉੱਚਾ ਲੰਮਾ ਜਵਾਨ, ਹੀਰੇ ਵਰਗਾ ਮੁੰਡਾ ਵਾ, ਕਿਉਂ ਨਹੀਂ?
ਕੀ ਲੱਗਦਾ ਇਹਨਾਂ ਦੀ ਮੰਗ ਨੂੰ ਲੈ ਕੇ ਪਹੁੰਚੋਗੇ ਗਵਰਨਰ ਤੱਕ ਕਿ ਇਹ ਪੋਰਟ ਜਿਹੜੀ ਹੈ ਖੁੱਲ ਸਕੇ ਤਾਂ ਜੋ ਕਿ ਇਹ ਪਰਿਵਾਰਾਂ ਨੂੰ ਜੋ ਬਣਦਾ ਮਾਨ ਸਤਿਕਾਰ ਹੈ ਜਾਂ ਜੋ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਉਹ ਚੱਲ ਸਕੇ?
ਵੇਖੋ ਜੀ, ਇਹ ਜਿਹੜੇ ਮੇਰੇ ਭਰਾ ਖਲੋਤੇ ਆ, ਇਹਨਾਂ ਦੀ ਪਹਿਲੋਂ ਵੀ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਹੈ ਨਾ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਉਹਨਾਂ ਨੇ ਪਹਿਲੋਂ ਵੀ ਕਾਫੀ ਵਾਰਾਂ ਗੱਲ ਆਵਾਜ਼ ਚੁੱਕੀ ਆ, ਕੁਛ ਕੰਮ ਇਹਨਾਂ ਦੇ ਹੋਏ ਵੀ ਆ, ਠੀਕ ਹੈ। ਹੁਣ ਦੂਜਾ ਨੰਬਰ ਆ, ਮੈਂ ਉਹਨਾਂ ਦੇ ਧਿਆਨ 'ਚ ਅਸੀਂ ਦੁਬਾਰਾ ਫੇਰ ਗੱਲ ਲਿਆਵਾਂਗੇ। ਸੈਕੰਡਲੀ ਸਾਡੇ ਜਿਹੜੇ ਪੰਜਾਬ ਦੇ ਹੋਰ ਵੀ MP ਸਾਹਿਬਾਨ ਆ, ਜਿਵੇਂ ਰਾਜਾ ਵੜਿੰਗ ਜੀ ਆ, ਚੰਨੀ ਸਾਹਿਬ ਨੇ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੇ, ਡਾਕਟਰ ਅਮਰ ਸਿੰਘ ਆ, ਹੋਰ ਵੀ ਜਿਹੜੇ MP ਸਾਹਿਬਾਨ, ਸਾਰਿਆਂ ਦੇ ਧਿਆਨ 'ਚ ਲਿਆ ਕੇ ਅਸੀਂ ਉਹਨਾਂ ਦੇ ਤੱਕ ਇਹਨਾਂ ਕੋਲ ਲੈਟਰ ਪੈਡ ਤੇ ਲਿਖਾ ਕੇ ਉਹਨਾਂ ਨੂੰ ਚਿੱਠੀ ਭੇਜ ਦੇਵਾਂਗੇ ਤੇ ਮੰਗ ਕਰਾਂਗੇ ਵੀ ਸਾਡੇ ਜਿਹੜੇ ਭੈਣ ਭਰਾਵਾਂ ਦੀ ਗੱਲ ਸੁਣੀ ਜਾਵੇ।
ਬਿਲਕੁਲ ਬਿਲਕੁਲ। ਨੌਜਵਾਨ ਵੀ ਨਾਲ ਹੈ। ਵੀਰ ਜੀ, ਕੀ ਕਹਿਣਾ ਚਾਹੋਗੇ, ਕਿੰਦੋਂ ਦਾ ਇੱਥੇ ਤੁਹਾਡਾ ਕੰਮ ਬੰਦ ਹੋਇਆ ਜੀ?
ਇਹ ਜੀ 2019 ਦਾ ਬੰਦ ਹੋਇਆ।
19 ਦਾ ਬੰਦ ਹੋਇਆ, ਤੇ ਫਿਰ ਘਰ ਦਾ ਕਿੱਦਾਂ ਗੁਜ਼ਾਰਾ ਚੱਲ ਰਿਹਾ?
ਘਰ ਦਾ ਤੇ ਮੁਸ਼ਕਲ ਹੀ ਆ ਸਾਰਿਆਂ ਦਾ, ਜਿੰਨੇ ਹੁਣ 1433 ਲੋਕ ਆਉਂਦੇ ਇੱਥੇ, ਇਹਨਾਂ ਦੇ ਬੱਚੇ ਹਰ ਇੱਕ ਦੇ ਦੋ ਦੋ ਤਿੰਨ ਤਿੰਨ ਬੱਚੇ ਆ, ਸਕੂਲਾਂ 'ਚ ਪੜ੍ਹਦੇ ਆ। ਉਦੋਂ ਸਕੂਲਾਂ 'ਚ ਵਧੀਆ ਸਕੂਲ ਪੜ੍ਹਾਉਂਦੇ ਸੀ, ਪਰ 2019 ਤੋਂ ਸਾਰਿਆਂ ਨੂੰ ਹਟਾਉਣੇ ਪਏ ਆ। ਕੋਈ ਸਰਕਾਰੀ ਹੁਣ ਜਾਂਦਾ, ਸਰਕਾਰੀ 'ਚ ਵੀ ਉਨੀ ਪੜ੍ਹਾਈ ਨਹੀਂ ਹੈਗੀ।
ਕਈਆਂ ਨੇ ਤਾਂ ਆਪਣੇ ਘਰ ਹੀ ਪਾਲੇ ਬੱਚੇ, ਕਈਆਂ ਦਾ ਸਰਕਲ ਇੱਥੋਂ ਚੱਲਦਾ, ਦਿਨੇ ਆਉਂਦੇ ਕਮਾ ਕੇ ਖੜਦੇ, ਸ਼ਾਮ ਨੂੰ ਆਪਣੇ ਬੱਚੇ ਪਾਲਦੇ ਆ। ਤਾਂ ਦੂਰ ਨੇੜੇ ਕੰਮ ਹੈ ਨਹੀਂ ਕਿਤੇ, ਨਾ ਕੋਈ ਰੁਜ਼ਗਾਰ ਨਾ ਕੋਈ ਦਿੰਦਾ ਨਾ ਹੈਗਾ ਵਾ।
ਤੇ ਭਾਰਤੀ ਜਨਤਾ ਪਾਰਟੀ ਦੇ ਤਰਨਜੀਤ ਸਿੰਘ ਸੰਧੂ ਆਏ ਸੀਗੇ ਇੱਥੇ?
ਕਰਕੇ ਉਹ
ਬੀਜੇਪੀ ਕੋਈ ਇਲੈਕਸ਼ਨ ਚ ਆਉਂਦੇ ਲੋਕ ਇੱਥੇ ਤੁਹਾਡੇ ਕੋਲ?
ਇਲੈਕਸ਼ਨ ਚ ਆਉਂਦੇ ਆ, ਕਰਦੇ ਆ, ਦਿੰਦੇ ਦਲਾਸੇ ਦੇ ਗਏ।
ਦਲਾਸੇ ਦੂਸਰੇ ਦਿੰਦੇ ਆ?
ਹਾਂਜੀ, ਡਾਕਟਰ ਸੁਸ਼ੀਲ ਦੇਵਗਨ ਆਏ ਸੀ।
ਹਾਂ।
ਹਾਂਜੀ, ਉਹ ਵੀ ਆਏ ਸੀ, ਉਹਨਾਂ ਵੀ ਕਿਹਾ ਸੀ ਤੁਹਾਡੀ ਆਵਾਜ਼ ਪਹੁੰਚਾਉਂਦੇ ਇੱਥੇ।
ਤੇ ਆਵਾਜ਼ ਪਹੁੰਚੀ ਕਿਉਂ ਨਹੀਂ ਉਹਨਾਂ ਕੋਲ? ਕਿ ਮੋਦੀ ਸਾਹਿਬ ਦੇ ਤੁਸੀਂ ਰਾਈਟ ਹੈਂਡ ਮੰਨੇ।
ਵੋਟਾਂ ਤੱਕ ਇਹੀ ਜੀ, ਉਹ ਵੋਟਾਂ ਲੈਣੀਆਂ ਸੀ ਇਹਨਾਂ ਨੂੰ। ਮੇਰੇ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਭਰਮਾਉਣ ਵਾਸਤੇ ਆਏ ਸੀ ਵੀ ਇਹ ਤੁਹਾਡੀ ਆਵਾਜ਼ ਚੁੱਕਾਂਗੇ, ਇਹ ਕਰਾਂਗੇ, ਉਹ ਕਰਾਂਗੇ। ਜਦੋਂ ਉਹਨਾਂ ਨੂੰ ਵੋਟਾਂ ਨਹੀਂ ਪਈਆਂ, ਉਹ ਸਮੁੰਦਰੀ ਸਾਹਿਬ ਹਾਰ ਗਏ, ਉਹ ਚੁੱਪ ਕਰਕੇ ਜਾ ਕੇ ਦਿੱਲੀ ਬਹਿ ਗਏ ਆ ਤੇ ਇਹ ਜਾਣਨ ਤੇ ਇਹਨਾਂ ਦਾ ਕੰਮ ਜਾਣੇ।
ਵੈਸੇ ਤੁਹਾਨੂੰ ਲੱਗਦਾ ਸੀ ਸਮੁੰਦਰੀ ਸਾਹਿਬ ਕੋਈ ਕੰਮ ਕਰ ਸਕਦੇ, ਜਿਸ ਤਰ੍ਹਾਂ ਤੁਹਾਨੂੰ ਭਰੋਸੇ ਦਿੱਤੇ ਜਾ ਰਹੇ ਸੀ ਉਸ ਵੇਲੇ?
ਨਹੀਂ ਜੀ, ਇਹ ਆਏ ਸੀ ਇੱਥੇ, ਬੜੀ ਤਕੜੀ ਇਹਨਾਂ ਨੇ ਇੱਥੇ ਆ ਕੇ ਰੈਲੀ ਵੀ ਕੀਤੀ ਸੀ ਤੇ ਉਹਦੇ ਵਿੱਚ ਆਪਣੇ ਜਿਹੜੇ ਇਹਨਾਂ ਦੇ ਮੁੱਖ ਮਹਿਮਾਨ ਸੀ ਉਹ ਸਮੁੰਦਰੀ ਸਾਹਿਬ ਤੇ ਨਾਲ ਡਾਕਟਰ ਦੇਵਗਨ ਜੀ। ਡਾਕਟਰ ਦੇਵਗਨ ਜੀ ਨੇ ਹਰ ਵਾਰੀ ਆ ਕੇ ਇਹੀ ਕਿਹਾ, ਮੈਂ ਤੁਹਾਡਾ ਚੌਂਕੀਦਾਰ ਆ।
ਤੇ ਚੌਕੀਦਾਰ ਕਿੱਥੇ ਗਏ? ਚੌਕੀਦਾਰ ਤੇ ਇੱਕ ਹੋਰ ਵੀ ਹੈ ਜਿਹਨੇ ਬੰਦ ਕੀਤਾ।
ਚੌਂਕੀਦਾਰ ਦੋ ਤਰ੍ਹਾਂ ਦੇ ਨਾ, ਚੋਰ ਵੀ ਆ ਚੌਂਕੀਦਾਰ, ਤੇ ਹੁਣ ਇੱਕ ਤੇ ਵੱਡਾ ਚੌਂਕੀਦਾਰ ਸਾਡਾ ਚੋਰ ਆ, ਜਿਹਨੇ ਪੰਜਾਬ ਦੇ ਨਾਲ ਐਡਾ ਤਕੜਾ ਵਿਤਕਰਾ ਕੀਤਾ ਤੇ ਜਿਹੜੀ ਵੋਟ ਬੰਦ ਕੀਤੀ ਹੋਈ ਆ। ਤੇ ਬਾਕੀ ਇਹ ਵੀ ਉਹ ਹੁਣ ਚੌਂਕੀਦਾਰ ਸਾਡਾ ਅਜੇ ਨਹੀਂ ਆਇਆ।
ਕਦਮਾਂ ਤੇ ਚੱਲ ਰਿਹਾ।
ਜਦੋਂ ਇਲੈਕਸ਼ਨ ਆਏਗੀ ਉਦੋਂ ਚੌਂਕੀਦਾਰ ਆਏਗਾ। ਤੇ ਸਮੁੰਦਰੀ ਸਾਹਿਬ ਵੀ ਉਦੋਂ ਆਏ, ਕਹਿੰਦੇ ਵੀ ਅਸੀਂ ਹਰ ਇੱਕ ਮੁਸ਼ਕਲ ਹੱਲ ਕਰਾਂਗੇ। ਤੇ ਉਸ ਤੋਂ ਬਾਅਦ ਪਹਿਲਾਂ ਪੂਰੀ ਸਾਹਿਬ ਆਏ ਸੀ, ਪੂਰੀ ਸਾਹਿਬ ਵੀ ਕਹਿੰਦੇ ਅਸੀਂ ਲੇਬਰ ਨੂੰ ਜਿਹੜਾ ਪੱਕਿਆ ਕਰਾਵਾਂਗੇ। ਤੇ ਬਾਕੀ ਅਸੀਂ ਤੇ ਚਲੋ ਕੋਈ ਵੀ ਆਵੇ, ਕੋਈ ਵੀ ਸਰਕਾਰ ਆਵੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਅਸੀਂ ਇਹ ਕਹਾਂਗੇ ਜਿਹੜੀ ਵੀ ਸਰਕਾਰ ਆਉਂਦੀ ਆ ਜਾਂ ਮੌਜੂਦਾ ਵਾ, ਉਹ 1433 ਬੰਦਿਆਂ ਨੂੰ ਚੌਥੇ ਦਰਜੇ ਦੇ ਵਿੱਚ ਲਿਆ ਕੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ ਤੇ ਜਿਹੜੀ ਕਿਤੇ ਵੀ ਬਾਰਡਰ ਦਾ ਕੋਈ ਵੀ ਕਿਤੇ ਧਮਾਕਾ ਹੁੰਦਾ ਵਾ ਤੇ ਇਹਨਾਂ ਲੇਬਰ ਨੂੰ ਪੱਕਿਆ ਕੀਤਾ ਜਾਵੇ ਤੇ ਇਹਨਾਂ ਦੀ ਮੁਸ਼ਕਲ ਹੱਲ ਹੋ ਜੇ, ਕੋਈ ਵੀ ਇਹਨਾਂ ਨੂੰ ਬੇਰੁਜ਼ਗਾਰੀ ਨਾ ਵੇਖਣੀ ਪਵੇ।
ਬਿਲਕੁਲ ਬਿਲਕੁਲ। ਬੜੀ ਓਬੀਸੀ ਦੀ ਗੱਲ ਕਰਦੇ ਆ ਤੁਹਾਡੇ ਰਾਹੁਲ ਗਾਂਧੀ, ਕਿਉਂ ਨਹੀਂ ਆਉਂਦੇ ਇੱਥੇ? 1 ਲੱਖ ਬੰਦਾ ਦਿਖਦਾ ਨਹੀਂ ਪਿਆ ਉਹਨਾਂ ਨੂੰ।
ਬਿਲਕੁਲ, ਮੈਂ ਤੁਹਾਨੂੰ ਦੱਸਿਆ ਵੀ ਅਸੀਂ ਤੇ ਚਲੋ ਜਦੋਂ ਧਿਆਨ ਚ ਆਇਆ, ਪਹਿਲਾਂ ਵੀ ਐਮਪੀ ਸਾਹਿਬ ਇਹਨਾਂ ਲਈ ਲੜਾਈ ਲੜਦੇ ਆ।
ਨਹੀਂ ਸੋਨੂ ਜੀ, ਗੱਲ ਤੇ ਲੜਾਈ ਦੀ ਨਹੀਂ ਹੈ, ਗੱਲ ਰਾਹੁਲ ਗਾਂਧੀ ਜੇ ਕਿ
ਜਿਹੜੇ ਗਾੜੀ ਗੂੰਗੇ ਬੋਲੇ ਬੈਠੇ ਉੱਥੇ, ਉਹ ਸੁਣਦੇ ਕਿਸੇ ਦੀ ਗੱਲ? ਗਰੀਬ ਬੰਦੇ ਉਹਨਾਂ ਨੂੰ ਦੀਦੇ ਕਿਤੇ? ਪਾਰਲੀਮੈਂਟ ਦੇ ਵਿੱਚ ਨੁਮਾਇੰਦੇ ਨੂੰ ਜਿਹੜੇ ਚੁਣ ਕੇ ਜਾਂਦਾ, ਉਹਦਾ ਕੰਮ ਹੁੰਦਾ ਉੱਥੇ ਗੱਲ ਰੱਖਣਾ, ਬੋਲਣਾ, ਉਹਨਾਂ ਦੇ ਧਿਆਨ
ਚ। ਇੱਕ ਵਾਰੀ ਇਹਨਾਂ ਲਾਗੇ ਕੇ ਖਲੋ ਜਾਣਾ ਤੇ ਮੇਰੇ ਹਿਸਾਬ ਨਾਲ ਅੱਧਾ ਹੱਲ ਹੋ ਜਾਊਗਾ।
ਮੈਂ ਕਿਹਾ ਜੀ ਇਹ ਗੱਲ ਧਿਆਨ ਚ ਲਿਆਵਾਂਗੇ ਉਹਨਾਂ ਦੇ ਔਰ ਕੋਸ਼ਿਸ਼ ਵੀ ਕਰਾਂਗੇ। ਇਹ ਕੋਈ ਬਗਾਨੇ ਥੋੜੀ ਆ, ਇਹ ਕੋਈ ਬਗਾਨੇ ਆ? ਜੇ ਕੋਈ ਬਗਾਨੇ ਹੁੰਦੇ ਅੱਜ ਕੋਈ ਵੋਟਾਂ ਨਹੀਂ ਆ ਇਹਨਾਂ ਕੋਲ ਖਲੋਤੇ। ਔਰ ਦੂਜੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਦਾ ਵੀ ਮਹਾਰਾਜ ਇਹ ਸੇਵਾ ਸਾਡੇ ਕੋਲੋਂ ਹੀ ਲੈ ਲੇ, ਜੇ ਇੰਨੇ ਪਰਿਵਾਰਾਂ ਨੂੰ ਰੋਜ਼ਗਾਰ ਮਿਲ ਜੇ ਤੇ ਤੁਹਾਡੇ ਮੇਰੇ ਲਈ ਇਸ ਤੋਂ ਵੱਡੀ ਗੱਲ ਕੀ? ਜੇ ਤੁਹਾਡੇ ਜਰੀਏ ਕਿਤੇ ਉਹਨਾਂ ਬੋਲਿਆਂ ਤੱਕ ਇਹ ਗੱਲ ਪਹੁੰਚ ਜੇ ਤੇ ਇਹ ਪੱਕੇ ਹੋ ਜਾਣ ਵੀਰ, ਤੁਹਾਨੂੰ ਮੈਨੂੰ ਕਿੰਨੀ ਖੁਸ਼ੀ ਹੋਊ। ਕਿਹੜੇ ਬੰਦੇ ਦਾ ਜੀ ਨਹੀਂ ਕਰਦਾ ਕਿ ਕਿਸੇ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣ? ਇਹ ਕੋਈ ਬਗਾਨੇ ਆ? ਅੱਜ ਕੋਈ ਵੋਟਾਂ ਕਰਕੇ ਤਾਂ ਨਹੀਂ ਖਲੋਤੇ, ਅਸੀਂ ਆਪਣੇ ਪਰਿਵਾਰ 'ਚ ਖਲੋਤੇ ਆ। ਤੁਸੀਂ ਇੱਥੇ ਆਏ ਜੇ ਇੰਨੀ ਗਰਮੀ 'ਚ, ਜੇ ਆਪਾਂ ਖਲੋਤੇ ਆ ਤੇ ਇਸੇ ਕਰਕੇ ਖਲੋਤੇ ਆ ਕਿ ਇਹ ਸਾਡਾ ਪਰਿਵਾਰ ਆ, ਅਸੀਂ ਦਰਦ ਰੱਖਦੇ ਇਹਨਾਂ ਦਾ। ਆਪਾਂ ਕੋਈ ਜਾਂ ਤੇ ਹੋਈਏ ਨਾ ਕੋਈ ਵੋਟਾਂ ਦੇ ਇਲੈਕਸ਼ਨਾਂ ਦੇ ਮਸਲੇ ਤੇ ਆਈਏ, ਅਸੀਂ ਤੇ ਇਹਨਾਂ ਦਾ ਦਰਦ ਸਮਝਦੇ ਅੱਜ ਵੀ ਆ ਗਏ ਤੇ ਆਖਰੀ ਤੱਕ ਇਹਨਾਂ ਦੇ ਨਾਲ ਖਲੋਵਾਂਗੇ। ਔਰ ਮੈਂ ਨਾ ਮਹਾਰਾਜ ਅਗਾੜੀ ਅਰਦਾਸ ਕਰੂੰ ਵੀ ਸੱਚੇ ਪਾਤਸ਼ਾਹ ਇਹਨਾਂ ਮੰਦਬੁੱਧੀ ਲੀਡਰਾਂ ਨੂੰ ਅਕਲ ਬਖਸ਼, ਜਿਹੜੇ ਇਹਨਾਂ ਗਰੀਬਾਂ ਤੋਂ ਵੋਟਾਂ ਲੈ ਕੇ ਨਾ 5-5 ਸਾਲ ਲਈ ਇਹਨਾਂ ਦੇ ਹੱਥ ਵਢਾ ਕੇ ਤੇ ਇਹਨਾਂ ਦੇ ਹੱਕ ਪਤਾ ਨਹੀਂ ਕਿਹੜੇ ਹਿਸਾਬ ਨਾਲ ਖਾ ਜਾਂਦੇ। ਕੋਈ ਸ਼ਰਮ ਨੂੰ ਹੱਥ ਮਾਰੋ ਓਏ, ਸੋਚੋ ਕੁਛ, ਰੱਬ ਤੋਂ ਡਰੋ, ਜ਼ਿੰਦਗੀ ਬੜੀ ਛੋਟੀ ਜੀ ਆ। ਇਨਸਾਨ ਦੇ ਪੱਲੇ ਤੇ ਲੀਡਰਾਂ ਦੇ ਪੱਲੇ ਘਮੰਡ ਹੀ ਆ। ਘਮੰਡ ਕੀ ਆ? ਹਰ ਚੀਜ਼ ਮੁਫਤ ਦੀ ਲੈਣ ਦੀ ਆਦਤ ਪੈ ਗਈ। ਅੱਗ, ਮਿੱਟੀ, ਪਾਣੀ, ਹਵਾ, ਇਹ ਸਾਰਾ ਕੁਝ ਉਧਾਰਾ ਲਿਆ। ਆਖਰ ਸਮੇਂ ਹੰਕਾਰ ਪ੍ਰਮਾਤਮਾ ਉਹ ਵੀ ਤੋੜ ਦਿੰਦਾ। ਮਰਨ ਤੋਂ ਪਹਿਲਾਂ ਇੰਨੇ ਕੁ ਫੁੱਲ ਹੁੰਦੇ, ਕੀਰਤਪੁਰ ਸਾਹਿਬ ਜਾ ਕੇ ਜਦੋਂ ਪਾ ਦੇ, ਜਾਤਾਂ ਪਾਤਾਂ ਧਰਮ ਸਭ ਖਤਮ ਹੋ ਜਾਂਦੇ। ਔਰ ਉੱਥੇ ਗੁਰਬਾਣੀ ਦੀ ਪੰਕਤੀ ਲਿਖੀ ਆ, ਤੇਰਾ ਇੱਥੇ ਆਉਣ ਲਈ ਧੰਨਵਾਦ, ਤੇਰਾ ਤੇ ਸਾਡਾ ਇੱਥੋਂ ਤੱਕ ਦਾ ਸਫ਼ਰ ਸੀ, ਅੱਗੇ ਦਾ ਸਫ਼ਰ ਅਸੀਂ ਇਕੱਲੇ ਤੈਅ ਕਰਾਂਗੇ। ਸੋ ਤੁਸੀਂ ਵੀ ਸਫ਼ਰ ਇਕੱਲੇ ਤੈਅ ਕਰਨਾ, ਕਿਤੇ ਨਾ ਕਿਤੇ ਰੱਬ ਤੋਂ ਡਰੋ, ਇਹਨਾਂ 'ਚ ਵੀ ਪਰਮਾਤਮਾ ਵਸਦਾ। ਜੀਓ ਤੇ ਜੀਣ ਦਿਓ। ਮੈਂ ਇੰਨੀ ਗੱਲ ਕਹੂੰ, ਜੀਓ ਤੇ ਜੀਣ ਦਿਓ।
ਬਿਲਕੁਲ ਬਿਲਕੁਲ, ਜੀਓ ਤੇ ਜੀਣ ਦਿਓ ਦੀ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਲੇਕਿਨ ਜਦੋਂ ਇਸ ਜਗ੍ਹਾ ਤੇ ਉੱਤੇ ਅਰੁਣ ਜੇਤਲੀ ਇਲੈਕਸ਼ਨ ਲੜੇ ਸਨ ਤੇ ਉਦੋਂ ਕਿਹਾ ਜਾਂਦਾ ਸੀ ਕਿ ਜਿਸ ਜਗ੍ਹਾ ਤੇ ਪੋਰਟ ਹੋਵੇ ਨਾ, ਉਸ ਸ਼ਹਿਰ ਨੂੰ ਪੂਰਾ ਸੁੰਦਰ ਜਿਹੜਾ ਉਹ ਬਣਾਇਆ ਜਾ ਸਕਦਾ। ਇੱਕ ਏਅਰਪੋਰਟ ਜਿੱਥੇ ਹੋਵੇ, ਉਸ ਦੀ ਜਗ੍ਹਾ ਜਗ੍ਹਾ ਦੇ ਉੱਤੇ ਬਹੁਤ ਸੋਹਣੀਆਂ ਜਿਹੜੀਆਂ ਨੇ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਸਕਦੀਆਂ ਨੇ। ਲੇਕਿਨ ਜਦੋਂ ਵੀ ਜੰਮੂ ਕਸ਼ਮੀਰ ਦੇ ਵਿੱਚ ਅਟੈਕ ਹੁੰਦਾ ਹੈ ਤੇ ਪੰਜਾਬ ਦੀ ਇਸ ਆਈਸੀਪੀ ਦੇ ਉੱਤੇ ਬੰਬ ਸੁੱਟ ਦਿੱਤਾ ਜਾਂਦਾ ਹੈ ਕਿ ਉਹਨੂੰ ਬੰਦ ਕਰ ਦਿੱਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਲਗਾਤਾਰ ਹੀ ਲੋਕ ਜਿਹੜੇ ਨੇ, 1 ਲੱਖ ਤੋਂ ਵੱਧ ਲੋਕ ਜਿਹੜੇ ਨੇ ਉਹ ਪਰੇਸ਼ਾਨ ਵੀ ਹੁੰਦੇ ਨੇ, ਕੂਲੀ ਵਿਚਾਰੇ ਪਰੇਸ਼ਾਨ ਹੁੰਦੇ ਨੇ, ਆਮ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਨੇ। ਹੁਣ ਵੀ ਪਹਿਲਗਾਮ ਅਟੈਕ ਹੋਇਆ ਜਿਸ ਵਿੱਚ ਕਈ ਬੇਗੁਨਾਹ ਲੋਕਾਂ ਨੂੰ ਮਾਰਿਆ ਗਿਆ। ਠੀਕ ਹੈ, ਅਸੀਂ ਸਰਕਾਰ ਦੇ ਨਾਲ ਸੀ, ਸਰਕਾਰ ਦੇ ਨਾਲ ਆ, ਲੇਕਿਨ ਇਹਨਾਂ ਲੋਕਾਂ ਦੀ ਵਿਚਾਰਿਆਂ ਦੀ ਕੀ ਗਲਤੀ ਹੈ? ਜੇਕਰ ਇਹਨਾਂ ਦਾ ਰੋਜ਼ਗਾਰ ਇਹਨਾਂ ਨੂੰ ਮਿਲ ਜਾਵੇ ਤੇ ਸ਼ਾਇਦ ਆਪਣੇ ਪਰਿਵਾਰ ਦਾ ਚੰਗਾ ਪਾਲਣ ਪੋਸ਼ਣ ਕਰ ਸਕਣ। ਹੁਣ ਵੇਖਣਾ ਹੋਵੇਗਾ ਕਿ ਇਹ ਵੀਡੀਓ ਰਾਹੁਲ ਗਾਂਧੀ ਤੱਕ ਪਹੁੰਚਦੀ ਹੈ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਪਹੁੰਚਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਨੁਮਾਇੰਦਿਆਂ ਤੱਕ ਪਹੁੰਚਦੀ ਹੈ ਜੋ ਕਿ ਇਸ ਦਾ ਹੱਲ ਕਰਾ ਸਕਣ। ਜੇਕਰ ਇਹ ਹੱਲ ਹੁੰਦਾ ਹੈ ਤਾਂ ਅਸੀਂ ਆਪਣੇ ਆਪ ਨੂੰ ਵੀ ਜ਼ਰੂਰ ਕਿਤੇ ਨਾ ਕਿਤੇ ਕਾਮਯਾਬ ਸਮਝਾਂਗੇ ਕਿ ਇਹ ਵੀਡੀਓ ਬਣਾਉਣ ਦਾ ਸਾਡਾ ਕਾਮਯਾਬ ਜਿਹੜੀ ਆ ਉਹ ਹੋ ਚੁੱਕੀ ਹੈ। ਲੇਕਿਨ ਕਿਤੇ ਨਾ ਕਿਤੇ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਅਲਖ ਜਗਾਉਣੀ ਬੜੀ ਜ਼ਰੂਰੀ ਹੁੰਦੀ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ, ਅਟਾਰੀ ਸਰਹੱਦ।